ਚਾਹਤ ਅਮਰੀਕਾ, ਅਵੀ ਖੱਖ ਅਮਰੀਕਾ, ਹਰਕੀਰਤ ਅਮਰੀਕਾ, ਇਹਨਾਂ ਭਰਾਵਾਂ ਵੱਲੋਂ ਨਡਾਲੇ ਵਾਲੇ ਰਾਹੁਲ ਦਾ ਮੋਟਰਸਾਈਕਲ ਦਾ ਸਨਮਾਨ ਹੈ। ਇੱਕ ਵਾਰੀ ਤਾੜੀਆਂ। ਇਹਨਾਂ ਭਰਾਵਾਂ ਦਾ ਧੰਨਵਾਦ ਹੀ ਹੈ। ਰਾਹੁਲ ਕਹਿੰਦਾ ਮੇਰੇ ਵੱਲੋਂ ਤੇ ਜਿਹੜੇ ਭਰਾ ਇਸ ਸਾਲ ਯੂਰਪ ਦੇ ਵਿੱਚ ਵੱਡੀ ਟੀਮ ਬਣਾ ਰਹੇ ਹੈ, ਹਰਕੀਰਤ ਸਪੇਨ, ਸੋਢੀ ਖੱਖ ਸਪੇਨ, ਸਿੰਮਾ ਸਪੇਨ, ਰਣਧੀਰ ਮੰਡੇਰ ਯੂਕੇ, ਜੁਝਾਰ ਹਾਲੈਂਡ, ਬਿੰਦਰ ਪ੍ਰਧਾਨ ਹਾਲੈਂਡ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਬਾਈ ਜਿੱਥੋਂ ਜਿੱਥੋਂ ਮੋਟਰਸਾਈਕਲ ਲੰਘ ਰਿਹਾ, ਬਾਈ ਤਾੜੀਆਂ ਮਾਰ ਦਿਓ ਜ਼ੋਰਦਾਰ ਭਰਾ ਬਣ ਕੇ। ਇਹ ਮਾਨ ਸਨਮਾਨ ਬੜੇ ਕੀਮਤੀ ਹੈ ਰਾਹੁਲ, ਇਹ ਸਨਮਾਨ ਬਹੁਤ ਕੀਮਤੀ ਹੈ, ਮਾਰੋ ਤਾੜੀਆਂ ਜੀ ਜ਼ੋਰਦਾਰ।
ਬਹੁਤ ਬਹੁਤ ਧੰਨਵਾਦ, ਰਾਹੁਲ ਦਾ ਮਾਨ ਸਨਮਾਨ ਹੋਇਆ ਤੇ ਮੁਬਾਰਕਬਾਦ ਹੈ ਰਾਹੁਲ ਦੀ ਫੈਮਿਲੀ ਨੂੰ ਵੀ ਅਜੇ ਇੱਕ ਹੋਰ ਮੋਟਰਸਾਈਕਲ ਆਪਾਂ ਦੇਣਾ, ਇੱਕ ਵੱਡਾ ਮੋਟਰਸਾਈਕਲ ਹੈ। ਜਿਵੇਂ ਕਦੇ ਦੌਰ ਬੁਲਟ ਦਾ ਸੀ ਨਵੇਂ ਨਵੇਂ ਦਾ, ਅੱਜ ਵੀ ਬੁਲਟ ਦਾ ਦੌਰ ਉਹੀ ਹੈ, ਪਰ ਹੁਣ।